Abi birlikte işe gidereklenme demezsin. Bir şirketin içinde ki yani bir şey olmaz. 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 Bir şey ગુડ ગાય એમએલએ સાહેબ મનોભાઈ સત્કાર્યઓ સાડે આયે હુએ કહબૂમ લીડર ધાર માજરા સા સ્નોર કર એમએલએ ઓર સાડે મંત્રી સા ઉના દે મે મેજીયા નું આખતા સરદાર ચેતન Singh જી જોડે માજરા ਐਮਐਲਏ ਸਮਾਣਾ ਸਰਦਾਰ ਹਰਬੀਰ ਸਿੰਘ ਜੀ ਪਠਾਨ ਮਾਜਰਾ ਐਮਐਲਏ ਹਲਕਾ ਸਨੌਰ ਤੋਂ ਸਾਡੇ درمیان ਪਹੁੰਚੇ ਨੇ ਇਹਨਾਂ ਦਾ ਇੱਥੇ ਪਹੁੰਚਣ ਤੇ ਮਹਾਨ ਰੀ ਮੁਸੀਆਬ ਨੂੰ ਧੰਨਵਾਦ ਕਰਨ ਦੇ ਵਿੱਚ ਐਮਐਲਏ ਸਹਿਬਾਨ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਮੈਂ ਬੇਨਤੀ ਕਰੂਗਾ ਸਭੀਓ ਆਪਣੇ ਦੰਨੇ ਹੱਟ ਗਏ ਮੈਂ ਦੋ ਮਾਤ ਨਾਰੇ ਮਾਰਾਂਗਾ ਦੋਵੇਂ ਹੱਟ ਗਏ ਕਰਕੇ ਇਹ ਵਿਸ਼ਵਾਸ ਦਵਾ ਦਿਓ ਕਿ ਮਹੱਲੇ ਦਾ ਇੱਕ ਇੱਕ ਵੋਟਰ ਤੁਹਾਡੇ ਨਾਲ ਹੈ ਆਮ ਆਦਮੀ ਪਾਰਟੀ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਜਨਰਲ ਮਨੂ ਜਿੰਦਾਬਾਦ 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 ਜਨਰਲ ਭਾਈ ਜੀ ਨੂੰ ਤੇ ਤੁਹਾਡੇ ਰੂਪ ਨੂੰ ਹੋਣਗੇ ਜਨਰਲ ਮਨੂ ਜੀ ਬਾਜਦੇ ਨੇ ਧਿਆਨ ਦਿਓ ਜੀ ਸਾਰੇ ਸਾਥੀ ਬਟੇ ਉਸੇ ਮੇਰੀ ਨੂੰ ਬਾਹ ਭਾਗ ਸਿਆ ਪਿੰਜਰੇ ਚ ਤਾਂ ਬੰਦ ਛੇਵੇਂ ਪਿੰਜਰੇ ਚ ਤਾਂ ਬੰਦ ਛੇਵੇਂ ਕੈਮਰਾਮੈਨ ਕਰ ਰਹੇ ਕੋਈ ਨਾ ਜਿਹੜਾ ਟਾਈਮ ਕੱਟ ਕੇ ਇੱਥੇ ਪਹੁੰਚੇ ਨੇ ਕੀ ਕਹਿ ਰਹੇ ਮੇਰਾ ਲਖਪਤ ਮੈਂ ਜਰਨਲ ਮਨੂਲ ਦਾਸ ਆਮ ਆਦਮੀ ਪਾਰਟੀ ਵਾਰਡ ਨੰਬਰ 40 ਤੋਂ ਮੈਂ ਐਮਸੀ ਦੇ ਇਲੈਕਸ਼ਨ ਲੜ ਰਿਹਾ ਹਾਂ ਤੇ ਮੇਰੀ ਮਦਦ ਲਈ ਮੇਰੇ ਵੱਡੇ ਵੀਰ ਚੇਤਨ ਸਿੰਘ ਚੋੜੇ ਮਾਜਰਾ ਜੀ ਐਮਐਲਏ ਸਾਬਕਾ ਮੰਤਰੀ ਪੰਜਾਬ ਐਮਐਲਏ ਸਮਾਣਾ ਮੇਰੇ ਵੱਡੇ ਵੀਰ ਨਿਰਧੜਕ ਯੋਧੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਐਮਐਲਏ ਸਨੌਰ ਇਸ ਬਾਡ ਪਾਰਟੀ ਇਸ ਬਾਡ ਦੇ ਵਿੱਚ ਇਹਨਾਂ ਦੀ ਮੇਰੇ ਨਾਲ ਡਿਊਟੀ ਲਾਈ ਗਈ ਆ ਪਾਰਟੀ ਵੱਲੋਂ ਕਿ ਤੁਸੀਂ ਨੇ ਜੋ ਵੀ ਇੱਥੇ ਦੀਆਂ ਕਮੀਆਂ ਪੇਸ਼ ਕੀਤੀਆਂ ਨੇ ਉਹ ਦੂਰ ਕਰਨੀਆਂ ਨੇ ਜੋ ਵੀ ਇੱਥੇ ਦੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਾ ਹੈ ਸੋ ਮੈਂ ਵਾਰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਕਿ ਮੈਨੂੰ ਵੋਟ ਕਾਉਣ ਜਿਤਾਉਣ ਤਾਂ ਜੋ ਮੈਂ ਇਸ ਵਾਰਡ ਦੀ ਸੇਵਾ ਕਰ ਸਕਾਂ ਕੋਈ ਦਫਤਰ ਕਰੇ ਬਣਾ ਹੋ ਜਾਂਦਾ ਜੀ ਐਮਸੀ ਹੋਰ ਐਮਐਲਏ ਜਦੋਂ ਇਹ ਪੁਰਾਣਾ ਜਦੋਂ ਚੰਡੀਗੜ੍ਹ ਹੁੰਦੀਆਂ ਕਿਉਂਕਿ ਤੁਸੀਂ ਕੋਈ ਆਪਣਾ ਦਫਤਰ ਸਰ ਐਮਸੀ ਤੇ ਐਮਐਲਏ ਸਰਕਾਰ ਬਣਨ ਤੋਂ ਪਹਿਲਾਂ 2004 ਤੋਂ ਮੇਰਾ ਦਫਤਰ ਦਫਤਰ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਚੱਲ ਰਿਹਾ ਹੈ ਜੀ 2004 ਤੋਂ ਹੁਣ ਅਸੀਂ ਨੇ ਤਿੰਨ ਦਫਤਰ ਹੋਰ ਖੋਲੇ ਨੇ ਪਾਰਟੀ ਦੇ ਇਹ ਨਿਸ਼ਾਦਰ ਦੇਸ਼ਾਂ ਤਾਂ ਇੱਕ ਦਾਲੜੀਆਂ ਚੌਂਕ ਤੇ ਇੱਕ ਗੁਰ ਮੰਡੀ ਹੁਣ ਤਿੰਨ ਦਫ਼ਤਰ ਨਹੀਂ ਨਹੀਂ ਕਿਸੇ ਵਾਰਡ ਦੇ ਵਿੱਚ ਤਿੰਨ ਦਫ਼ਤਰ ਨਹੀਂ ਹੈਗੇ ਚਾਰੋਂ ਪਾਸੇ ਤੋਂ ਵਾਰਡ ਕਵਰ ਕੀਤੀ ਹੋਈ ਆ ਜਿਸ ਨੂੰ ਵੀ ਜੋ ਨੇੜੇ ਦਫ਼ਤਰ ਪੈਂਦਾ ਉੱਥੇ ਜਾ ਕੇ ਆਪਣੀ ਸਮੱਸਿਆ ਦੱਸ ਸਕਦਾ ਹੈ ਸੋ ਮੈਂ ਪਾਰਟੀ ਦਾ ਤੇ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਰੋਲ ਦਾ ਅਸਾਂ ਅਸੀਂ ਜਰਨੈਲ ਮੰਨੋ ਸਾਡੇ ਆ ਵੀਰ ਆ 40 ਨੰਬਰ ਵਾਰਡ ਤੋਂ ਕੈਂਡੀਡੇਟ ਨੇ ਐਮਸੀ ਦੇ ਉਹਨਾਂ ਦੇ ਪ੍ਰਚਾਰ ਵਾਸਤੇ ਆਏ ਆ ਤੇ ਅਸੀਂ ਬੇਨਤੀ ਕਰਦੇ ਆ ਸਾਰੇ ਬਹਲਾ ਵਸਨੀਕਾਂ ਨੂੰ ਵੀ ਸਾਰੇ ਜਰਨੈਲ ਸਿੰਘ ਮੰਨੂ ਨੂੰ ਵਕਤ-ਵਕਤ ਬੋਟਾ ਫਾੜ ਕੇ ਦਿਖਾਓ ਕਿ ਕੀ ਤਰੀਕ ਨੂੰ ਆਪਾਂ ਨੂੰ ਕਾਮਯਾਬ ਕਰੀਏ ਜਿਹੜਾ ਪੰਜਾਬ ਸਰਕਾਰ ਦਾ ਇਹ ਕੈਂਡੀਡੇਟ ਦਾ ਇਹਦਾ ਸਾਰ ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਲੋਕਾਂ ਨੂੰ ਜਿੰਨੇ ਵੀ ਕੈਂਡੀਡੇਟ ਖੜੇ ਆ ਆਮ ਆਦਮੀ ਪਾਰਟੀ ਦੇ ਜਿਟਾਉਣੇ ਚਾਹੀਦੇ ਆ ਕਿਉਂ ਸਰਕਾਰ ਨੂੰ ਕੰਮ ਲੈਣੇ ਤੇ ਦੂਜਾ ਭੈਮਤੀ ਬਣਾ ਲਈਏ ਜਾਂ ਸਰਪੰਚ ਬਣਾ ਲਈਏ ਉਹਦੇ ਵਿਚਾਰੇ ਨੇ ਪੱਲੇ ਕੁਝ ਨਹੀਂ ਹੁੰਦਾ ਫਿਰ ਲੋਕਾਂ ਨੂੰ ਕਿਉਂ ਕਰ ਕਹਿੰਦਾ ਯਾਰ ਕੀ ਕੀ ਕਰਦਾ ਸਰਕਾਰ ਮੈਂ ਕੀ ਕਰਦਾ ਇਸ ਕਰਕੇ ਜਰਨੈਲ ਸਿੰਘ ਮਨੂ ਨੂੰ ਸ਼ੌਂਕੀ ਆ ਤੇ ਵਧੀਆ ਕੈਂਡੀਡੇਟ ਆ ਤੇ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰੀਏ ਕਿਉਂਕਿ ਆਪਾਂ ਇਹ ਵੀ ਕਹਿੰਦੇ ਸੀ ਕਿ ਸਾਡੀ ਮਾਲੀ ਪਾਰਟੀ ਉਹ ਲੋ ਜਿਹੜਾ ਪਿਆ ਜਾਂਦਾ ਸੀ ਜੀ 90 ਪਿੰਡੋਂ ਟਿਕੜੇ ਚ ਜਾਂਦੀ ਆ ਕਿੱਥੇ ਇੱਥੇ ਜਿਹੜਾ ਹੈਗਾ ਪੁਰਾਣੀ ਜਿਹੜੇ ਮੇਲੇ ਨੇ ਪੁਰਾਣੀ ਆ ਆਪਾਂ ਨੇ ਕਦੇ ਵੀ ਕੋਈ ਮੰਤਰੀ ਸਾਹਿਬ ਬੁਲਾਵਾ ਵੀ ਤੇ ਮੇਰੇ ਕਮੇਟਾ ਜਿਵੇਂ ਹੁਣ ਸਾਡੇ ਪ੍ਰਦੀਪ ਜੋਸ਼ਣ ਜੀ ਨੇ ਉਹ ਪੁਰਾਣੇ ਸਿ ਉਹ ਵੀ ਐਮਸੀ ਸਾਰੇ ਜਿੰਨੇ ਕੁ ਵੀ ਸੀ ਇੱਕ ਅਦੁਕਾ ਤੋਂ ਬੈਣਾ ਸਾਰੇ ਆਰਮੋਰ ਤੋਂ ਪੁਰਾਣੇ ਜਿਨ੍ਹਾਂ ਨੇ ਇਹ ਖੜੀ ਕੀਤੀ ਸੀ ਪਾਰਟੀ ਉਹਨਾਂ ਨੂੰ ਇਹਨਾਂ ਦੇ ਕੈਂਡੀਡੇਟ ਆ ਆਮ ਆਦਮੀ ਪਾਰਟੀ ਵਿੱਚ ਸਭੀ ਪੁਰਾਣੇ ਵਰਕਰ ਆ ਕੋਈ ਪਾਰਟੀ ਵੱਡੀ ਦੀ ਵੀ ਵਾਰੀ ਵੀ ਆਏਗੀ ਸਾਰਾ ਕੁਝ ਹੋ ਸਕਦਾ ਤੁਸੀਂ ਦਿਤਾਓ ਉਦੋਂ ਬਾਅਦ ਜ਼ਿੰਮੇਵਾਰੀਆਂ ਦੇ ਪਾਰਟੀ ਨੇ ਜਿਤਨਾ ਇਹ ਸਭ ਤੋਂ ਪੁਰਾਣੇ ਵਾਲੰਟੀਅਰ ਨੇ ਤੇ ਨਾਮ ਵਾਲੇ ਨੇ ਪਲੱਸ ਹੇਜਰੀਵਾਲ ਸਾਹਿਬ ਨੂੰ ਸਦਾ ਇਹਨਾਂ ਨੂੰ ਜਾਣਦੇ ਨੇ ਸੰਦੀਪ ਪਾਟਕ ਜੀ ਨੂੰ ਜਾਣਦੇ ਨੇ ਸਾਰੀ ਜੰਦੀ ਵੀ ਵੱਡੀ ਟੀਮ ਆ ਸ਼ਿਸ਼ੋਦੀਆ ਜੀ ਨੂੰ ਨਾ ਨਾ ਜਾਣਦੇ ਜੇ ਸਾਰੇ ਜਾਣਦੇ ਆ ਤੇ ਇਹ ਤੁਹਾਡੇ ਭੱਲੇ ਦੀ ਕਿਸਮਤ ਆ ਵਧੀਆ ਹੋ ਸਕਦਾ ਸਾਰਾ ਕੁਝ ਵਧੀਆ ਹੋ ਸਕਦਾ ਫਿਰ ਮਨੋਸਾਤ ਦਾ ਜਿਹੜਾ ਚਿਕਨ ਆ ਰਿਹਾ ਕਹਿੰਦੇ ਕਿ ਜਿਹੜੇ ਇਸ ਵਾਰ ਮੇਅਰ ਨੇ ਮਨੋਸਾਤ ਵੀ ਬਣ ਸਕਦੇ ਨੇ ਕਾਫੀ ਬੈਨਾ ਕੁਝ ਵੀ ਇਹ ਤੇ ਕਿਸਮਤ ਆ ਇਹ ਸਾਨੂੰ ਪਤਾ ਹੀ ਐ ਐਮਐਲਏ ਬਣ ਜਾਣਾ ਕੁਝ ਵੀ ਹੋ ਸਕਦਾ ਆਮ ਆਦਮੀ ਪਾਰਟੀ ਉਹੋ ਜੇ ਕੰਮ ਕਰਕਾਤੇ ਜਿਹੜੇ ਕਿਸੇ ਦੇ ਸੋਚ ਵੀ ਨਹੀਂ ਹੈਗੇ ਤੇ ਮਾਰਾਇ ਕਰੇ ਗਿਰਪਾਈ ਚਾਹਾਂ ਡਪੜਾ ਬਣ ਜੇ ਵਧੀਆ ਕਰ ਲੈ ਇਹਦੇ ਪਾਰਟੀ ਦੇ ਡਿਸੀਜਨ ਲੈਣਾ ਤੇ ਪੁਰਾਣਿਆਂ ਨੂੰ ਪਹਿਲ ਦੇਊਗੀ ਲੱਗਦਾ ਵੀ ਵਧੀਆ ਹੋਊਗਾ ਪਤਾ ਜੀ ਜਾਗਰੂਤੀ ਦਾ ਤਾਂ ਹੰਗਾਰਾ ਮਿਲਿਆ ਆਮ ਆਦਮੀ ਦੇ ਦੇਖੋ ਹੰਗਾਰਾ ਬਹੁਤ ਵਧੀਆ ਕਿਉਂਕਿ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਸਾਰਾ ਕੁਝ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾ ਪਟਿਆਲੇ ਦੇ ਲੋਕ ਦੀ ਇਹ ਚਾਹੁੰਦੇ ਨੇ ਕਿ ਆਪ ਦੇ ਜਿਹੜਾ ਐਮਸੀ ਆ ਉਹ ਚੁਣਿਆ ਜਾਵੇ ਸੋ ਅੱਜ ਮੈਂ ਇੱਥੇ 40 ਨੰਬਰ ਵਾਰਡ ਦੇ ਵਿੱਚ ਆਇਆ ਔਰ 40 ਨੰਬਰ ਵਾਰਡ ਦੇ ਵਿੱਚ ਮੇਰਾ ਭਰਾ ਜਰਨੈਲ ਸਿੰਘ ਮੰਨੂ ਜੋ ਕਾਫੀ ਲੰਬੇ ਸਮੇਂ ਤੋਂ ਪਾਰਟੀ ਲਈ ਜਿਹੜਾ ਸੇਵਾ ਨਿਭਾਰਾ ਤੇ ਸੰਘਰਸ਼ ਅਸੀਂ ਇਕੱਠੇ ਸੰਘਰਸ਼ ਦੇ ਸਾਥੀ ਆ ਔਰ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਔਰ ਮੈਂ ਤੁਹਾਡੇ ਮਾਧਮ ਜਰੀਏ ਵਾਰਡ ਨੰਬਰ 40 ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਜਰਨੈਲ ਵੀਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਦਿਤਾਓ ਉਹ ਤਾਂ ਕਿ ਆਪਣੇ ਵਾਰਡ ਨੰਬਰ 40 ਦੀ ਜਿਹੜੀ ਸੇਵਾ ਉਹ ਕਰ ਸਕਣ ਕਿਉਂਕਿ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਿਹੜਾ ਜज्ਬਾ ਹੈ ਅੱਕਣਾ ਨਹੀਂ ਥੱਕਣਾ ਨਹੀਂ ਸੋ ਇਹੋ ਜਿਹੋ ਬੰਦੇ ਨੂੰ ਜਦੋਂ ਜ਼ਿੰਮੇਵਾਰੀ ਮਿਲਦੀ ਆ ਤਾਂ ਦ੍ਰਿੜਤਾ ਨਾਲ ਜਿਹੜਾ ਕੰਮ ਕਰਦਾ ਔਰ ਮਹੱਲੇ ਦੀ ਨਖਾਰ ਨਖਾਰ ਹੈ ਜਿਹੜਾ ਉਹ ਇਹ ਕਰਉਣਾ ਚਾਹੁੰਦਾ ਸੋ ਇਹ ਵਧੀਆ ਤਰੀਕੇ ਨਾਲ ਮਹੱਲੇ ਦਾ ਵਾਰਡ ਦਾ ਜਿਹੜਾ ਕੰਮ ਕਰਾਇਆ ਜਿਹੜਾ ਕਰਵਾਉਂਦਾ